ਦੁਬਾਰਾ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਮੇਰੇ ਤੇ ਵਿਸ਼ਵਾਸ ਦਿਖਾਇਆ ਹੈ। ਔਰ ਸੈਕਿੰਡ, ਮੈਂ thanks ਕਰਦਾ ਆਪਣੇ ਲੁਧਿਆਣੇ ਦੀ ਲੋਕਲ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਔਰ ਸਾਡੇ ਵਰਕਰ ਸਾਥੀ। ਵਾਰਡ ਲੈਵਲ ਤੇ ਮਜ਼ਬੂਤ ਕਰਾਂਗੇ, ਬੂਥ ਲੈਵਲ ਤੇ ਮਜ਼ਬੂਤ ਕਰਾਂਗੇ, ਤਾਂ ਕਿ ਸਾਡੇ ਜਿਹੜੇ ਅਲੱਗ-ਅਲੱਗ ਕਨਸਟੀਚੁਐਂਸੀ ਚੋਂ ਕੈਂਡੀਡੇਟ ਜਿਹੜੇ ਲੜਨਗੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਸਕੀਏ ਤੇ 27 ਦੇ ਵਿੱਚ ਕਾਂਗਰਸ ਪਾਰਟੀ 6 ਦੀਆਂ 6 ਸੀਟਾਂ ਜਿੱਤ ਕੇ ਪੰਜਾਬ ਦੀ ਸੇਵਾ ਕਰੇ।
ਸ਼ਹਿਰ ਦੇ ਵਿੱਚ ਅਫਰਾ ਤਫਰੀ ਮਚੀ ਹੋਈ ਹੈ, ਸਰੇਆਮ ਗੁੰਡਾਗਰਦੀ, ਚਿੱਟੇ ਦਾ ਨਸ਼ਾ ਲੱਗਿਆ ਹੋਇਆ ਤੇ ਕਿੱਦਾਂ ਦੇਖਦੇ ਹੋ ਇਹਦੇ ਬਾਰੇ?
ਔਰ ਅੱਜ ਤੁਸੀਂ ਦੇਖੋ ਵੀ ਕੋਈ ਐਸਾ ਦਿਨ ਨਹੀਂ ਜਿਸ ਦਿਨ ਕਿਸੇ ਸੁਨਿਆਰੇ ਦੇ ਅੰਦਰ ਲੋਕ ਨਹੀਂ ਵੜੇ ਜਾਂ ਕਿਤੇ ਗੋਲੀ ਨਹੀਂ ਵੱਜੀ, ਕਿਤੇ ਚਾਕੂ ਨਹੀਂ ਵੱਜਿਆ, ਕਿਤੇ ਚੈਨ ਨਹੀਂ ਖੋਹੀ ਗਈ। ਜਿਹੜੀਆਂ ਗੱਲਾਂ ਇਹ ਝੂਠ ਬੋਲ ਕੇ ਸਰਕਾਰ ਚ ਆਏ ਸੀਗੇ, ਲੋਕ ਇਹਨਾਂ ਨੂੰ ਜਾਣ ਚੁੱਕੇ ਔਰ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਵੀ ਕਦੋਂ 2027 ਦਾ ਸਮਾਂ ਆਏ ਤੇ ਇਹਨਾਂ ਨੂੰ ਆਊਟ ਆਫ ਪਾਵਰ ਕਰੀਏ। ਅਗਰ ਕਿਸੇ ਕੋਲ ਨੌਕਰੀ ਨਹੀਂ ਹੈ, ਬੱਚੇ ਨੌਜਵਾਨ ਕੋ ਨੌਕਰੀ ਮਿਲ ਜੇ ਔਰ ਲੋਕਾਂ ਨੂੰ ਕੰਮ ਸਰਕਾਰੀ ਦਫ਼ਤਰਾਂ 'ਚ ਧੱਕੇ ਨਾ ਖਾਣੇ ਪੈਣ, Corruption ਨਾ ਹੋਵੇ। ਲੇਕਿਨ ਸਾਰੇ ਮੋਰਚੇ ਤੇ ਸਰਕਾਰ ਟੋਟਲੀ ਫੇਲ ਹੈ। ਬਿਜਲੀ ਦੇ ਰੇਟ ਵਧਾਤੇ ਪਰ ਯੂਨਿਟ। ਹੁਣ ਮੇਰਾ ਇਹ ਆਫਿਸ ਹੈ, ਸਾਡਾ 15 ਤੋਂ 20 ਹਜ਼ਾਰ ਬਿੱਲ ਆਉਂਦਾ ਹਰ ਮਹੀਨੇ। ਤੋਂ ਸਾਰਿਆਂ ਦਾ ਜਿਨ੍ਹਾਂ ਦੇ ਵੱਡੇ ਕਨੈਕਸ਼ਨ, ਉਹਨਾਂ ਨੂੰ ਰੇਟ ਵਧਾ ਕੇ ਉਧਰੋਂ ਖੋਹ ਲਿਆ ਤੇ ਇੱਧਰ ਦੇ ਤਾ। ਲੋਕਾਂ ਦੇ ਜਿਹੜੇ ਹਾਰਡ ਮਨੀ ਆ, ਉਹ ਖਰਚ ਕਰਕੇ ਆਪਣੇ ਬੋਰਡ ਬਾਰਡ ਜੇ ਲਗਾ ਕੇ ਇਹਨਾਂ ਨੇ ਚਮਕਾਤਾ, ਲੇਕਿਨ ਨਸ਼ਾ ਜਿਹੜਾ ਹੈ ਪਹਿਲੇ ਨਾਲੋਂ ਕਈ ਗੁਣਾ ਵੱਧ ਗਿਆ ਹੁਣ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ amazingtv. ਸੋ ਗੱਲਬਾਤ ਕਰਦੇ ਹਾਂ, ਇਸ ਟਾਈਮ ਅਸੀਂ ਮੌਜੂਦ ਸੰਜੇ ਤਲਵਾੜ, ਕਾਂਗਰਸ ਪਾਰਟੀ ਦੇ ਆਪਣੇ ਸੰਜੇ ਤਲਵਾੜ ਜੀ, ਬੜੇ ਹੋਣਹਾਰ, ਅੱਛੇ, ਬੜੇ ਨੇਕ ਇਨਸਾਨ ਨੇ। ਪਿਛਲੇ ਸਮੇਂ ਦੇ ਇਹਨਾਂ ਨੂੰ ਜਿੱਤ ਪ੍ਰਾਪਤ ਹੋਈ ਹੈ ਤੇ ਗੱਲਬਾਤ ਕਰਦੇ ਹਾਂ ਆਪਣੇ amazingtv channel ਉੱਤੇ। ਤੇ ਬੜੇ ਹੀ ਇੱਥੇ ਲੋਕ ਇਹਨਾਂ ਨੂੰ ਸਰੋਪਾ ਪਾ ਰਹੇ ਨੇ ਔਰ ਮੂੰਹ ਦੇ ਵਿੱਚ ਮਿੱਠਾ ਖਵਾ ਰਹੇ ਨੇ ਤੇ ਇਹਨਾਂ ਨੂੰ ਨਾਲ ਕੇਕ ਵੀ ਕੱਟਿਆ ਜਾਂਦਾ ਹੈਗਾ। ਤੇ ਆਪਾਂ ਗੱਲਬਾਤ ਕਰਦੇ ਹਾਂ ਆਪਣੇ amazingtv channel ਸੰਜੇ ਤਲਵਾੜ, ਜਿਹੜੇ ਸ਼ਹਿਰੀ ਪ੍ਰਧਾਨ ਹੈਗੇ ਨੇ। ਉਹਨਾਂ ਇਹਨਾਂ ਨੂੰ ਪਿਛਲੇ ਟਾਈਮ ਦੇ ਵਿੱਚ, ਅੱਜ ਤੋਂ 4-5 ਦਿਨ ਪਹਿਲਾਂ ਇਹਨਾਂ ਨੂੰ ਸ਼ਹਿਰੀ ਪ੍ਰਧਾਨ ਬਣਾਇਆ ਗਿਆ, ਜਿਹੜੇ 2027 ਦੇ ਵਿੱਚ ਜਿਹੜੇ ਇਲੈਕਸ਼ਨ ਆਉਣ ਵਾਲੇ ਹੈਗੇ ਨੇ। ਤੇ ਗੱਲਬਾਤ ਕਰਦੇ ਹਾਂ ਸੰਜੇ ਤਲਵਾੜ ਜੀ ਨਾਲ। ਸੰਜੇ ਤਲਵਾੜ ਜੀ, ਤੁਹਾਡਾ ਸਵਾਗਤ ਹੈ amazingtv 'ਚ।
ਧੰਨਵਾਦ, thank you.
ਜੀ, ਪਹਿਲਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜਿਹੜੀ ਤੁਹਾਨੂੰ ਜਿੱਤ ਪ੍ਰਾਪਤ ਹੋਈ। ਅੱਗੇ ਤੁਹਾਨੂੰ ਹਾਈ ਕਮਾਂਡ ਤੋਂ ਤੁਹਾਨੂੰ ਇੱਕ ਪਰਮਿਸ਼ਨ ਮਿਲੀ ਹੈ 2027 ਨੂੰ ਇਲੈਕਸ਼ਨ ਨੂੰ ਲੈ ਕੇ, ਕਿੱਦਾਂ ਦੇਖਦੇ ਹੋ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਮੈਂ ਕਾਂਗਰਸ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਦੁਬਾਰਾ ਮੈਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਔਰ ਮੇਰੇ ਤੇ ਵਿਸ਼ਵਾਸ ਦਿਖਾਇਆ ਹੈ। ਔਰ ਸੈਕਿੰਡ, ਮੈਂ thanks ਕਰਦਾ ਆਪਣੇ ਲੁਧਿਆਣੇ ਦੀ ਲੋਕਲ ਲੀਡਰਸ਼ਿਪ ਦਾ, ਸੀਨੀਅਰ ਲੀਡਰਸ਼ਿਪ ਔਰ ਸਾਡੇ ਵਰਕਰ ਸਾਥੀ, ਸਾਡੇ ਜਿਹੜੇ ਕਾਂਗਰਸ ਪਾਰਟੀ ਦੇ ਅਹੁਦੇਦਾਰ ਸਾਹਿਬਾਨ ਨੇ, ਕੌਂਸਲਰਸ, ਐਕਸ ਕੌਂਸਲਰਸ, ਸਾਡੇ ਬਲਾਕ ਪ੍ਰਧਾਨ, ਸਾਡੇ ਮੰਡਲ ਪ੍ਰਧਾਨ, ਮਹਿਲਾ ਕਾਂਗਰਸ, ਯੂਥ ਕਾਂਗਰਸ, ਐਨਐਸਯੂਆਈ, ਸਾਰੇ ਸਾਡੇ ਫਰੰਟਲ ਆਰਗੇਨਾਈਜੇਸ਼ਨ, ਜਿਨ੍ਹਾਂ ਨੇ ਪਿਛਲੇ 3 ਸਾਲਾਂ ਤੋਂ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਲੁਧਿਆਣੇ ਸ਼ਹਿਰ ਦੇ ਵਿੱਚ ਮੇਰਾ ਸਾਥ ਦਿੱਤਾ ਔਰ ਅਸੀਂ ਉਸ ਟਰਮ ਦੇ ਵਿੱਚ ਪਾਰਲੀਮੈਂਟ ਦੇ ਇਲੈਕਸ਼ਨ ਜਿੱਤੇ। ਭਾਰਤ ਜੋੜੋ ਯਾਤਰਾ ਸੀ, ਚਾਹੇ ਸੱਤਿਆਗ੍ਰਹਿ ਅੰਦੋਲਨ ਸੀਗਾ, ਚਾਹੇ ਕਾਰਪੋਰੇਸ਼ਨ ਦੇ ਇਲੈਕਸ਼ਨਾਂ ਸੀਗੀਆਂ, ਸਾਰਿਆਂ ਨੇ ਮਿਲ ਕੇ ਲੜੀਆਂ ਔਰ ਬੜਾ ਅੱਛੇ ਰਿਜ਼ਲਟ ਜਿਹੜੇ ਸਾਨੂੰ ਮਿਲੇ। ਹੁਣ ਸਾਡਾ ਜਿਹੜਾ ਮਿਸ਼ਨ ਹੈ, ਸਾਡਾ ਜਿਹੜਾ ਟਾਰਗੇਟ ਹੈ, ਉਹ 2027 ਹੈ, 2027 ਦੀਆਂ ਵਿਧਾਨ ਸਭਾ ਚੋਣਾਂ। ਅਸੀਂ ਆਪਣੇ ਸੰਗਠਨ ਨੂੰ ਵਾਰਡ ਲੈਵਲ ਤੇ ਮਜ਼ਬੂਤ ਕਰਾਂਗੇ, ਬੂਥ ਲੈਵਲ ਤੇ ਮਜ਼ਬੂਤ ਕਰਾਂਗੇ, ਤਾਂ ਕਿ ਸਾਡੇ ਜਿਹੜੇ ਅਲੱਗ-ਅਲੱਗ ਕਨਸਟੀਚੁਐਂਸੀ ਚੋਂ ਕੈਂਡੀਡੇਟ ਜਿਹੜੇ ਲੜਨਗੇ, ਉਹਨਾਂ ਨੂੰ ਅਸੀਂ ਮਜ਼ਬੂਤੀ ਦੇ ਸਕੀਏ ਤੇ 27 ਦੇ ਵਿੱਚ ਕਾਂਗਰਸ ਪਾਰਟੀ 6 ਦੀਆਂ 6 ਸੀਟਾਂ ਜਿੱਤ ਕੇ ਪੰਜਾਬ ਦੀ ਸੇਵਾ ਕਰੇ।
ਜੀ, ਤੇ ਆਪਣਾ ਸੰਜੇ ਤਲਵਾੜ ਜੀ, ਇੱਕ ਗੱਲ ਦੱਸੋ, ਜਿਵੇਂ ਕੀ ਹੈ 2027 ਇਲੈਕਸ਼ਨ ਜਿਹੜੇ ਵਿਧਾਨ ਸਭਾ ਦੇ ਜਿਹੜੇ ਆਉਣ ਵਾਲੇ ਹੈਗੇ ਨੇ, ਤੇ ਆਹ ਜਿਹੜੇ ਹੁਣ ਆਮ ਆਦਮੀ ਪਾਰਟੀ ਸਰਕਾਰ ਜਦ ਦੇ ਆਏ ਹੈਗੇ ਨੇ, ਇਹਨਾਂ ਨੇ ਲਗਾਤਾਰ ਜਿਹੜੇ ਵਾਅਦੇ ਕੀਤੇ ਸੀ ਕਿ ਆਪਾਂ 1000 ਰੁਪਏ ਪਾ ਦਾਂਗੇ, 2500 ਕਰ ਦਿਆਂਗੇ, ਤੇ ਲਗਾਤਾਰ ਯਾਨੀ ਕਿ ਲੋਕਾਂ ਨੂੰ ਇੱਕ ਤਰ੍ਹਾਂ ਦਾ ਗੁੰਮਰਾਹ ਕੀਤਾ ਸੀ, ਤੇ ਕਿੱਦਾਂ ਦੇਖਦੇ ਕਿ ਸ਼ਹਿਰ ਦੇ ਵਿੱਚ ਅਫਰਾ ਤਫਰੀ ਮਚੀ ਹੋਈ ਹੈ, ਸਰੇਆਮ ਗੁੰਡਾਗਰਦੀ, ਚਿੱਟੇ ਦਾ ਨਸ਼ਾ ਲੱਗਿਆ ਹੋਇਆ, ਤੇ ਕਿੱਦਾਂ ਦੇਖਦੇ ਹੋ ਇਹਦੇ ਬਾਰੇ ਕੀ?
ਦੇਖੋ, ਸਭ ਤੋਂ ਜਿਹੜੀ ਕਿਸੇ ਵੀ ਸਰਕਾਰ ਵਾਸਤੇ ਸਭ ਤੋਂ ਇੰਪੋਰਟੈਂਟ ਚੀਜ਼ ਕਿਹੜੀ ਹੈ? ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨਾ। ਔਰ ਅੱਜ ਤੁਸੀਂ ਦੇਖੋ ਵੀ ਕੋਈ ਐਸਾ ਦਿਨ ਨਹੀਂ ਜਿਸ ਦਿਨ ਕਿਸੇ ਸੁਨਿਆਰੇ ਦੇ ਅੰਦਰ ਲੋਕ ਨਹੀਂ ਵੜੇ ਜਾਂ ਕਿਤੇ ਗੋਲੀ ਨਹੀਂ ਵੱਜੀ, ਕਿਤੇ ਚਾਕੂ ਨਹੀਂ ਵੱਜਿਆ, ਕਿਤੇ ਚੈਨ ਨਹੀਂ ਖੋਹੀ ਗਈ। ਕੋਈ ਮਹਿਫੂਜ਼ ਨਹੀਂ ਹੈ।
ਜੀ ਬਿਲਕੁਲ।
ਦੂਸਰਾ, ਇਹਨਾਂ ਨੇ ਵਾਅਦਾ ਕੀਤਾ ਸੀਗਾ ਚਾਹੇ ਸਾਡੇ ਪਰਿਵਾਰ ਦੀਆਂ ਮਹਿਲਾਵਾਂ ਨੂੰ 1000 ਰੁਪਇਆ ਦੇਣ ਦਾ, ਪੈਨਸ਼ਨ 2500 ਰੁਪਇਆ ਕਰਨ ਦਾ, ਸ਼ਗਨ ਸਕੀਮ ਦੀ ਗੱਲ ਕੀਤੀ ਸੀ, Corruption ਖਤਮ ਕਰਨ ਦੀ ਗੱਲ ਕੀਤੀ ਸੀ, ਐਜੂਕੇਸ਼ਨ, ਹੈਲਥ, ਇਹਨਾਂ ਮੁੱਦਿਆਂ ਤੇ ਇਲੈਕਸ਼ਨ ਜਿੱਤ ਕੇ ਆਏ ਸੀਗੇ। ਔਰ ਸਭ ਤੋਂ ਬੜੀ ਚੀਜ਼ ਜਿਹੜਾ ਇਹਨਾਂ ਨੇ ਕਿਹਾ ਸੀ VIP culture ਖਤਮ ਕਰਾਂਗੇ, ਅੱਜ ਤਾਂ ਇਹਨਾਂ ਦੇ ਬੱਚੇ ਗਨਮੈਨ ਲੈ ਕੇ ਘੁੰਮ ਰਹੇ ਆ। ਮਤਲਬ ਆਪ ਤਾਂ ਕੀ ਘੁੰਮਣਾ ਹੈ, ਪੂਰਾ ਪਰਿਵਾਰ ਹੀ ਘੁੰਮਦਾ। ਔਰ ਜਿਹੜੇ ਸਾਡੇ ਸੀਐਮ ਸਾਹਿਬ ਹੈ, ਉਹਨਾਂ ਤੱਕ ਮਤਲਬ ਕਮਾਲ ਹੀ ਕਰਤੀ ਹੈ। ਸੋ ਸਾਰੇ ਜਿਹੜੀਆਂ ਗੱਲਾਂ ਇਹ ਝੂਠ ਬੋਲ ਕੇ ਸਰਕਾਰ ਚ ਆਏ ਸੀਗੇ, ਲੋਕ ਇਹਨਾਂ ਨੂੰ ਜਾਣ ਚੁੱਕੇ ਔਰ ਲੋਕ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਆ ਵੀ ਕਦੋਂ 2027 ਦਾ ਸਮਾਂ ਆਏ ਤੇ ਇਹਨਾਂ ਨੂੰ ਆਊਟ ਆਫ ਪਾਵਰ ਕਰੀਏ।
ਜੀ ਸੰਜੇ ਭਾਜੀ, ਇੱਕ ਗੱਲ ਦੱਸੋ, ਇੱਕ ਗੱਲ ਹੋਰ ਮੈਂ ਤੁਹਾਨੂੰ ਕਹੂੰਗਾ ਆਪਣੇ amazingtv channel ਤੇ ਕਿ ਦੇਖੋ, ਇੱਕ ਲੋਕਾਂ ਨੂੰ ਇੱਕ ਆਸ ਹੁੰਦੀ ਹੈ ਕਿ ਲੋਕਾਂ ਨੂੰ ਆਸ ਹੁੰਦੀ ਕਿ ਨਹੀਂ ਯਾਰ, ਸਾਡਾ ਇੱਕ ਸੀਐਮ ਆਇਆ ਹੈਗਾ, ਇੱਕ ਅਹੁਦੇਦਾਰ ਇੱਕ ਆਇਆ ਵਾ, ਆਪਾਂ ਸ਼ਹਿਰ ਨੂੰ ਆਪਾਂ ਕਿੱਦਾਂ ਬਣਾਉਣਾ, ਕਿੱਦਾਂ ਦੇਖਣਾ, ਕਿੱਦਾਂ ਕਰਨਾ। ਇੱਕ ਲੋਕਾਂ ਨੂੰ ਇੱਕ ਆਸ ਹੁੰਦੀ ਨਾ, ਦੇਖੋ, ਇੱਕ ਪਰਿਵਾਰ ਦੇ ਜਿਵੇਂ ਕਹਿੰਦੇ ਆ ਕਿ ਸਾਡੇ ਇੱਕ ਮਾਂ ਪਿਓ ਦੇ ਇੱਕ ਆਸ ਹੁੰਦੀ ਹੈ, ਮਾਂ ਪਿਓ ਨੇ ਸਾਨੂੰ ਵੱਡਾ ਕਰਨਾ, ਵੱਡਾ ਕਰਕੇ ਸਾਨੂੰ ਪੜ੍ਹਾਉਣਾ ਲਿਖਾਉਣਾ, ਤੇ ਇਸ ਤਰ੍ਹਾਂ ਹੀ ਆਪਾਂ ਸੀਐਮ ਜਿਹੜਾ ਵੀ ਇਸ ਟਾਈਮ ਪ੍ਰਧਾਨ ਹੈਗਾ, ਜਿਹੜਾ ਵੀ ਆਮ ਆਦਮੀ ਪਾਰਟੀ ਸਰਕਾਰ ਦੇ ਹੈਗੇ, ਉਹਨਾਂ ਨੂੰ ਵੀ ਲੋਕਾਂ ਦਾ ਸੋਚਣਾ ਚਾਹੀਦਾ ਵਾ।
ਦੇਖੋ, ਜਿਹੜਾ ਚੀਫ ਮਿਨਿਸਟਰ ਹੁੰਦਾ ਹੈ ਉਹ ਸਟੇਟ ਦਾ ਫਾਦਰ ਹੁੰਦਾ ਹੈ। ਜਿਵੇਂ ਤੁਸੀਂ ਕਿਹਾ, ਫਾਦਰ ਦਾ ਬੜਾ ਵੱਡਾ ਰੋਲ ਹੁੰਦਾ ਹੈ ਬੱਚਿਆਂ ਨੂੰ ਪਰਵਰਿਸ਼ ਕਰਨਾ, ਉਹਨਾਂ ਨੂੰ ਚੰਗਾ ਮਾਹੌਲ ਦੇਣਾ, ਉਹਨਾਂ ਦੀ ਪੜ੍ਹਾਈ ਦੇਖਣੀ, ਉਹਨਾਂ ਨੂੰ ਚੰਗਾ ਇਨਸਾਨ ਬਣਾਉਣਾ। ਇੱਦਾਂ ਜਿਹੜਾ ਚੀਫ ਮਿਨਿਸਟਰ ਹੁੰਦਾ, ਉਹਦੀ ਜ਼ਿੰਮੇਵਾਰੀ ਹੁੰਦੀ ਪੂਰੇ ਉਸ ਸਟੇਟ ਨੂੰ ਲੈ ਕੇ ਕਿ ਉੱਥੋਂ ਦੇ ਬੱਚਿਆਂ ਨੂੰ ਐਜੂਕੇਸ਼ਨ ਮਿਲੇ, ਬਜ਼ੁਰਗਾਂ ਨੂੰ ਪੈਨਸ਼ਨਾਂ ਮਿਲਣ, ਅਗਰ ਕਿਸੇ ਕੋਲ ਦਵਾਈ ਨਹੀਂ ਹੈ ਉਹਦੀ ਹੈਲਪ ਹੋ ਜੇ, ਅਗਰ ਕਿਸੇ ਕੋਲ ਨੌਕਰੀ ਨਹੀਂ ਹੈ, ਬੱਚੇ ਨੌਜਵਾਨ ਕੋਲ ਨੌਕਰੀ ਮਿਲ ਜੇ, ਔਰ ਲੋਕਾਂ ਨੂੰ ਕੰਮ ਸਰਕਾਰੀ ਦਫ਼ਤਰਾਂ 'ਚ ਧੱਕੇ ਨਾ ਖਾਣੇ ਪੈਣ, Corruption ਨਾ ਹੋਵੇ। ਲੇਕਿਨ ਸਾਰੇ ਮੋਰਚੇ ਤੇ ਸਰਕਾਰ ਟੋਟਲੀ ਫੇਲ ਹੈ। ਔਰ ਇਹ ਗੱਲ ਮੈਂ ਨਹੀਂ ਕਹਿ ਰਿਹਾ, ਇਹ ਪੰਜਾਬ ਦਾ ਇੱਕ ਇੱਕ ਇਨਸਾਨ, ਚਾਹੇ ਉਹ ਛੋਟਾ ਵੈ, ਚਾਹੇ ਉਹ ਬੜਾ ਵੈ, ਚਾਹੇ ਉਹ ਯੂਥ ਹੈ ਤੇ ਚਾਹੇ ਉਹ ਬਜ਼ੁਰਗ ਹੈ, ਉਹ ਸਾਰੇ ਤੜਫ ਰਹੇ ਹੈ ਔਰ ਉਡੀਕ ਰਹੇ ਆ। ਠੀਕ ਹੈ, ਸਮਾਂ ਜਿਹੜਾ ਉਦੋਂ ਹੀ ਆਉਣਾ ਜਦੋਂ ਲਿਖਿਆ ਗਿਆ। ਲੇਕਿਨ ਇਹ ਹੁਣ ਅਨਾਉਂਸ ਕਰ ਰਿਹਾ ਕਿ ਅਸੀਂ ਮਾਰਚ ਵਿੱਚ 1100 ਰੁਪਇਆ ਸਾਡੇ ਪਰਿਵਾਰ ਦੀਆਂ ਮਹਿਲਾਵਾਂ ਨੂੰ ਦੇਵਾਂਗੇ, ਲੇਕਿਨ ਇਹ ਵੀ ਬੜਾ ਵੱਡਾ ਝੂਠ ਬੋਲ ਰਹੇ ਹੈ, ਕਿਉਂਕਿ ਤੁਸੀਂ ਜਦੋਂ ਪਹਿਲਾਂ 2022 ਚ ਗੱਲ ਕੀਤੀ ਸੀ, ਤੁਸੀਂ ਕਿਹਾ ਸੀ ਅਸੀਂ ਆਂਦੇ ਸਾਰ ਹੀ ਪੈਸੇ ਪਾ ਦਿਆਂਗੇ, ਜਦ ਕਿ 4 ਸਾਲ ਨਿਕਲ ਗਏ।
ਜੀ ਬਿਲਕੁਲ।
ਹੁਣ ਦੁਬਾਰਾ ਫਿਰ ਉਹ ਜਿਹੜਾ ਪੈਸਾ ਵਾ, ਸਰਕਾਰੀ ਜਿਹੜੀਆਂ ਜਗ੍ਹਾ ਵਾ ਜਿਹੜੀਆਂ, ਦੇਖੋ, ਕੋਈ ਵੀ ਪਰਿਵਾਰ ਜਦੋਂ ਪਰਿਵਾਰ ਦੇ ਵਿੱਚ ਜਿਹੜਾ ਘਰ ਦਾ ਮੁਖੀਆ ਹੁੰਦਾ, ਉਹ ਘਰ ਨੂੰ ਚਲਾਉਣ ਵਾਸਤੇ ਘਰ ਦੀ ਜਾਇਦਾਦ ਵੇਚਣ ਲੱਗ ਜਾਂਦਾ, ਸਮਝ ਲਓ ਘਰ ਖਤਮ ਹੋਣ ਵਾਲਾ।
ਜੀ, ਜੀ ਬਿਲਕੁਲ, ਜੀ ਬਿਲਕੁਲ।
ਸੋ ਇਹ ਇਸ ਹਾਲਾਤ 'ਤੇ ਆ ਗਏ। ਪਹਿਲਾਂ ਤਾਂ ਉਹ ਜਗ੍ਹਾ ਨਹੀਂ ਵਿਕਣੀਆਂ ਚਾਹੀਦੀਆਂ।
ਜੀ।
ਦੂਸਰਾ, ਇਹ ਜਿਹੜੇ ਪੈਸੇ ਦੇਣੇ ਸੀਗੇ, ਇਹ ਪਹਿਲੇ ਦਿਨ ਤੋਂ ਦੇਣ ਜਦੋਂ ਤੋਂ ਸਰਕਾਰ ਬਣੀ ਹੈ, ਕਿਉਂਕਿ ਇਹਨਾਂ ਦੇ MLA ਨੇ ਸਰਕਾਰੀ ਕੋਠੀਆਂ ਵੀ ਲਿੱਤੀਆਂ, ਗਨਮੈਨ ਵੀ ਲਿੱਤੇ, ਕਾਰਾਂ ਦੇ ਪੈਟਰੋਲ ਡੀਜ਼ਲ ਵੀ ਲਿੱਤੇ, ਅਤੇ ਜਿਹੜਾ ਇਹਨਾਂ ਨੂੰ ਭੱਤਾ ਮਿਲਦਾ ਇਹਨਾਂ ਨੇ ਉਹ ਵੀ ਲਿੱਤਾ।
ਹੂੰ ਹੂੰ ਬਿਲਕੁਲ। ਜੀ, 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 ਜੀ,
ਲੇਕਿਨ ਜਿਨ੍ਹਾਂ ਲੋਕਾਂ ਨੇ ਉਸ ਕੁਰਸੀ 'ਤੇ ਬਿਠਾਇਆ, ਉਹਨਾਂ ਨੂੰ 4 ਸਾਲ ਛੱਡ ਕੇ ਲਾਸਟ ਸਾਲ ਦੇਣਾ, ਉਹ ਵੀ ਇਹਨਾਂ ਨੇ ਪਤਾ ਨਹੀਂ ਦੇਣਾ ਕਿ ਨਹੀਂ ਦੇਣਾ।
ਜੀ, ਜੀ ਬਿਲਕੁਲ ਜੀ। ਇੱਕ
ਸੋ ਬਹੁਤ ਬੁਰੀ ਹਾਲਾਤ ਹੈ ਇਹਨਾਂ ਦੇ।
ਜੀ, ਇੱਕ ਗੱਲ ਮੈਂ ਹੋਰ ਪੁੱਛੂੰਗਾ ਤੁਹਾਨੂੰ ਸੰਜੇ ਭਾਜੀ, ਦੇਖੋ ਇੱਕ ਕੰਮ ਕਰਾਤਾ ਇਹਨਾਂ ਨੇ, ਇੱਕ ਬਿਜਲੀ ਦਾ ਜਿਹੜਾ ਬਿੱਲ ਦੇ ਆਪਾਂ ਇੱਕ ਕੰਮ ਕਰਾਤਾ, ਇੱਕ ਕੰਮ ਕਰਾਉਣ ਤੋਂ ਬਾਅਦ ਲੋਕਾਂ ਨੂੰ ਸਾਰੇ ਜਿਹੜੇ ਉਹ ਕੰਮ ਕਰਾਤਾ, ਉਹ ਕੰਮ ਕਰਾਉਣ ਤੋਂ ਬਾਅਦ ਸਾਰੇ ਕੰਮ ਆਪਾਂ ਰੋਕਦੇ।
ਦੇਖੋ, ਜਿਹੜਾ ਬਿਜਲੀ ਵਾਲੀ ਵੀ ਗੱਲ ਕਰੀ ਨਾ, ਉਹ ਚੋਰੀ ਛਿਪੇ ਇਹਨਾਂ ਨੇ ਜਿਹੜਾ ਦੂਸਰੇ ਲੋਕਾਂ ਦੇ ਉੱਤੇ ਜਿਨ੍ਹਾਂ ਦੇ ਮੀਟਰ ਵੱਡੇ ਹੈ, ਉਹਨਾਂ 'ਤੇ ਟੈਰਿਫ ਵਧਾ ਤਾ, ਬਿਜਲੀ ਦੇ ਰੇਟ ਵਧਾ ਤੇ ਪਰ ਯੂਨਿਟ।
ਹਾਂਜੀ ਜੀ, ਹਾਂਜੀ, ਹਾਂਜੀ ਜੀ ਜੀ, ਜੀ ਬਿਲਕੁਲ,
ਹੁਣ ਮੇਰਾ ਇਹ ਆਫਿਸ ਹੈ, ਸਾਡਾ 15 ਤੋਂ 20 ਹਜ਼ਾਰ ਬਿੱਲ ਆਉਂਦਾ ਹਰ ਮਹੀਨੇ, ਤੋਂ ਸਾਰਿਆਂ ਦਾ ਜਿਨ੍ਹਾਂ ਦੇ ਵੱਡੇ ਕਨੈਕਸ਼ਨ ਉਹਨਾਂ ਨੂੰ ਰੇਟ ਵਧਾ ਕੇ ਉੱਧਰੋਂ ਖੋਹ ਲਿਆ ਅਤੇ ਇੱਧਰ ਦੇ ਤਾ।
ਜੀ ਬਿਲਕੁਲ ਬਿਲਕੁਲ
ਸੋ ਇਹ ਨਹੀਂ ਹੁੰਦਾ ਕਿ ਤੁਸੀਂ ਕਿਸੇ ਬੱਚੇ ਨੂੰ ਅਗਰ ਖਾਣਾ ਵੀ ਦੇਣਾ, ਸਰਵ ਕਰਨਾ, ਤੁਸੀਂ ਕਹੋ ਇਕੱਲੀ ਰੋਟੀ ਖਾ ਲੈ, ਤੈਨੂੰ ਸਬਜ਼ੀ ਨਹੀਂ ਦੇਵਾਂਗੇ, ਠੀਕ ਹੈ, ਜਾਂ ਇਕੱਲੀ ਸਬਜ਼ੀ ਖਾ ਲੈ ਤੇ ਰੋਟੀ ਨਹੀਂ, ਉਹੋ ਜਿਹੇ ਕੰਮ ਕਰ ਰਹੇ ਹੈ।
ਜੀ, ਹਾਂ ਬਿਲਕੁਲ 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 ਜੀ ਜੀ ਬਿਲਕੁਲ ਬਿਲਕੁਲ ਬਿਲਕੁਲ
ਸੋ ਮੈਨੂੰ ਜੋ ਜਾਪਦਾ ਹੈ ਕਿ ਹਾਲਾਤ ਇੰਨੇ ਮਾੜੇ ਆ ਪੰਜਾਬ ਦੇ, ਪੂਰੇ ਹਿੰਦੁਸਤਾਨ ਦੇ ਵਿੱਚ। ਦੇਖੋ, ਲੁਧਿਆਣਾ ਸਭ ਤੋਂ ਗੰਦਾ ਸ਼ਹਿਰ, ਦੂਜੇ ਨੰਬਰ 'ਤੇ ਗੰਦਾ ਸ਼ਹਿਰ ਸਾਬਤ ਹੋ ਗਿਆ।
ਜੀ।
ਅਤੇ ਇਹ ਲੋਕ ਕਹਿੰਦੇ ਆ ਵੀ ਅਸੀਂ ਤਾਂ ਪੂਰਾ ਲੁਧਿਆਣਾ ਕੀ ਪੂਰਾ ਪੰਜਾਬ ਅਸੀਂ ਪਹਿਲੇ ਨੰਬਰ 'ਤੇ ਲੈ ਕੇ, ਗੰਦਗੀ 'ਚ ਅਸੀਂ ਦੂਜੇ ਨੰਬਰ 'ਤੇ ਆ ਗਏ।
ਲੁਧਿਆਣਾ ਸਮਾਰਟ ਸਿਟੀ ਕਿਹਾ ਗਿਆ ਸੀ। ਦੇਖੋ ਲੁਧਿਆਣਾ, ਦੇਖੋ ਸਾਰੇ ਆਪਾਂ ਬਾਹਰਲੀ ਕੰਟਰੀ ਇੱਥੇ ਆਉਂਦੇ ਸੀ, ਹੋਰ ਵੀ ਕਹਿੰਦੇ ਸੀ ਕਿ ਨਹੀਂ ਯਾਰ ਆਪਾਂ ਲੁਧਿਆਣਾ ਹੀ ਜਾਣਾ, ਪੰਜਾਬ ਲੁਧਿਆਣਾ ਸਮਾਰਟ ਸਿਟੀ ਬਣਿਆ ਜੀ। ਇਹ ਲੁਧਿਆਣਾ ਸਮਾਰਟ ਸਿਟੀ ਦਾ ਬਣਿਆ, ਜਗ੍ਹਾ ਜਗ੍ਹਾ ਤੇ ਗੰਦ ਦੇ ਢੇਰ ਲੱਗੇ ਹੋਏ ਨੇ।
ਦੇਖੋ, ਲੁਧਿਆਣਾ ਮਾਨਚੈਸਟਰ ਹੈ ਔਰ ਹਰ ਨਾਰਥ ਇੰਡੀਆ ਪੂਰਾ ਲੁਧਿਆਣੇ ਵੱਲ ਦੇਖਦਾ।
ਜੀ।
ਔਰ ਜਦੋਂ ਇਹ ਅਖਬਾਰਾਂ 'ਚ ਖਬਰਾਂ ਲੱਗਦੀਆਂ ਕਿ ਸੈਕਿੰਡ ਡਰਟੀਐਸਟ ਸਿਟੀ ਲੁਧਿਆਣਾ ਹੈ, ਅਤੇ ਜਿਹੜੀਆਂ ਬਾਹਰੋਂ ਇਨਵੈਸਟਮੈਂਟ ਆਉਣੀ ਹੈ ਉਹ ਨਹੀਂ ਆਉਂਦੀਆਂ।
ਜੀ, ਜੀ,
ਈਵਨ ਜਿਹੜੇ ਲੋਕਾਂ ਨੇ ਬਾਹਰੋਂ ਆ ਕੇ ਇੱਥੇ ਕੋਈ ਫੈਕਟਰੀ ਲਾਉਣੀ ਹੈ, ਕੋਈ ਘਰ ਬਣਾਉਣਾ, ਉਹ ਵੀ ਮਨ ਬਦਲ ਲੈਂਦੇ ਆ।
ਜੀ ਬਿਲਕੁਲ ਬਿਲਕੁਲ
ਸੋ ਹਾਲਾਤ ਇੰਨੇ ਬੁਰੇ ਕਰਤੇ ਕਿ ਜਿਹੜਾ ਕਰਜ਼ਾ 2 ਲੱਖ ਕਰੋੜ ਸੀਗਾ, ਉਹਨੂੰ 4.5 ਲੱਖ ਕਰੋੜ ਕਰਤਾ।
ਜੀ ਬਿਲਕੁਲ।
ਮੁਹੱਲਾ ਕਲੀਨਿਕ ਬਣਾ ਤੇ, ਉੱਥੇ ਸਿਰਫ ਸਿਰ ਦਰਦ ਦੀਆਂ ਗੋਲੀਆਂ ਦੇ ਰਹੇ।
ਇੱਦਾਂ ਦੇ ਮੁਹੱਲੇ ਹੈ, ਕਲੀਨਿਕ ਦੀ ਕੀ ਲੋੜ ਹੈਗੀ ਹੈ ਕਿ ਜਗ੍ਹਾ ਜਗ੍ਹਾ ਉੱਤੇ ਯੁੱਧ ਆ। ਹੁਣ ਸਰਕਾਰ ਨੇ ਇੱਕ ਮੁਹਿੰਮ ਚਲਾਈ ਹੈ ਯੁੱਧ ਨਸ਼ਾ ਵਿਰੁੱਧ। ਯੁੱਧ ਨਸ਼ਾ ਵਿਰੁੱਧ ਤਾਂ ਤੁਸੀਂ ਕਰਾਤਾ, ਦੇਖਿਆ ਸਰੇਆਮ ਤਾਂ ਨਸ਼ਾ ਵਿਕਦਾ ਪਿਆ ਵਾ।
ਦੇਖੋ, ਜਿਹੜਾ ਯੁੱਧ ਨਸ਼ੇ ਵਿਰੁੱਧ ਹੈ ਨਾ, ਇਹਦੀ ਕੰਪੇਨ ਦੇਖੋ ਇਹਨਾਂ ਦੀ।
ਜੀ।
ਇਹ ਕੰਪੇਨ ਹੋਈ ਹੈ ਮੈਰਿਜ ਪੈਲਸਾਂ 'ਚ, ਸਕੂਲਾਂ 'ਚ, ਔਰ ਉਸ ਕੰਪੇਨ ਦਾ ਪਾਰਟ ਇਹਨਾਂ ਨੇ ਕਿਹਨੂੰ ਬਣਾਇਆ?
ਜੀ, ਜੀ,
ਸਕੂਲ ਦੇ ਛੋਟੇ ਛੋਟੇ ਬੱਚਿਆਂ ਨੂੰ, ਜਿਹੜੇ 10ਵੀਂ ਕਲਾਸ 'ਚ ਪੜ੍ਹਦੇ ਆ।
ਬੱਚਿਆਂ ਨੂੰ, ਜੀ ਜੀ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਉਹ ਵਿਚਾਰਿਆਂ ਨੂੰ ਤਾਂ ਹਜੇ ਪਤਾ ਹੀ ਨਹੀਂ ਨਸ਼ਾ ਕਿਤੇ, ਔਰ ਜਿੱਥੇ ਨਸ਼ੇ ਵਾਲਾ ਇਸ਼ੂ ਹੈ ਉੱਥੇ ਤਾਂ ਗਏ ਨਹੀਂ।
ਜੀ ਜੀ, ਜੀ ਬਿਲਕੁਲ।
ਤੁਸੀਂ ਉਹ ਗਲੀਆਂ ਮੁਹੱਲਿਆਂ 'ਚ ਜਾਓ, ਉਹਨਾਂ ਪਰਿਵਾਰਾਂ ਨੂੰ ਅਵੇਅਰ ਕਰੋ, ਉਹਨਾਂ ਬੱਚਿਆਂ ਨੂੰ ਦੀ ਕਾਉਂਸਲਿੰਗ ਕਰੋ ਤਾਂ ਕਿ ਉਹ ਨਸ਼ਾ ਛੱਡਣ।
ਜੀ ਜੀ, ਜੀ
ਇਹ ਤਾਂ ਐਵੇਂ ਫੋਟੋ ਕਰਾ ਕੇ ਲੋਕਾਂ ਦੇ ਜਿਹੜੇ ਹਾਰਡ ਮਨੀ ਆ, ਉਹ ਖਰਚ ਕਰਕੇ ਆਪਣੇ ਬੋਰਡ ਬਾਰਡ ਜੇ ਲਗਾ ਕੇ ਇਹਨਾਂ ਨੇ ਚਮਕਾਤਾ, ਲੇਕਿਨ ਨਸ਼ਾ ਜਿਹੜਾ ਹੈ ਪਹਿਲੇ ਨਾਲੋਂ ਕਈ ਗੁਣਾ ਵੱਧ ਗਿਆ ਉਲਟਾ।
ਤੇ ਲੋਕਾਂ ਨੂੰ ਹੈ ਜਿਹੜੇ ਹੁਣ ਕੀ ਜਿਹੜੇ 2027 ਦੇ ਜਿਹੜੇ ਇਲੈਕਸ਼ਨ ਆ ਰਹੇ ਹੈਗੇ, ਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਕਿ ਹੁਣ ਦੇਖਿਆ ਜਾਵੇ ਲੋਕਾਂ ਨੇ ਇੱਕ ਸਹੀ ਜਿਹੜਾ ਸਹੀ ਬੰਦਾ ਸੀ ਉਹ ਤਾਂ ਚੁਣਿਆ ਨਹੀਂ, ਉਹਨਾਂ ਨੇ ਲੋਕਾਂ ਨੇ ਗਲਤ ਬੰਦਾ ਚੁਣ ਲਿਆ?
ਦੇਖੋ, ਇਹ ਜਿਹੜਾ ਲੋਕਤੰਤਰ ਦੇ ਵਿੱਚ ਜਿਹੜਾ ਫਤਵਾ ਦੇਣਾ ਹੁੰਦਾ, ਇਹ ਲੋਕਾਂ ਨੇ ਦੇਣਾ, ਕਿਉਂਕਿ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਇਹ ਰਾਈਟ ਦਿੱਤਾ ਲੋਕਾਂ ਨੂੰ ਕਿ ਤੁਸੀਂ ਆਪਣਾ ਨੁਮਾਇੰਦਾ ਚੁਣਨਾ ਹੈ। ਪਿਛਲੀ ਵਾਰੀ ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਇੱਕ ਬੜੇ ਵੱਡੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰ ਲੈ ਆਂਦੀ। ਲੋਕਾਂ ਨੂੰ ਲੱਗਿਆ ਕਿ ਬੜਾ ਵੱਡਾ ਜਿਹੜਾ ਚੇਂਜ ਹੈ ਉਹ ਪੰਜਾਬ ਦੇ ਵਿੱਚ ਆਉਣ ਜਾ ਰਿਹਾ, ਲੇਕਿਨ ਜਿਹੋ ਜਿਹਾ ਚੇਂਜ ਆ ਗਿਆ, ਲੋਕ ਇੰਨੇ ਪਰੇਸ਼ਾਨ ਹੈ, ਇੰਨੇ ਦੁਖੀ, ਔਰ ਪਹਿਲੀ ਵਾਰੀ ਹੋਇਆ ਹੋਏਗਾ ਕਿਉਂਕਿ BJP ਦੀ ਨੈਸ਼ਨਲ ਪਾਰਟੀ ਹੈ, Congress ਵੀ ਨੈਸ਼ਨਲ ਪਾਰਟੀ ਹੈ, ਬਟ ਸਟੇਟਾਂ ਚਲਾਉਣ ਵਾਸਤੇ ਸਟੇਟ ਦਾ ਚੀਫ ਮਿਨਿਸਟਰ ਉਹਨੂੰ ਚਲਾਉਂਦਾ, ਕੈਬਨਿਟ ਮਿਨਿਸਟਰ ਚਲਾਉਂਦੇ ਆ, ਲੇਕਿਨ ਪਹਿਲੀ ਵਾਰੀ ਹੋਇਆ ਪੰਜਾਬ ਨੂੰ ਦਿੱਲੀ ਚਲਾ ਰਹੀ ਹੈ ਔਰ ਅਫਸਰ ਵੀ ਦਿੱਲੀ ਵਾਲੇ ਅਪੁਆਇੰਟ ਕਰਦੇ ਆ ਔਰ ਫੈਸਲੇ ਵੀ ਉਹ ਲੈ ਰਹੇ ਆ।
ਜੀ ਬਿਲਕੁਲ, ਜੀ ਬਿਲਕੁਲ,
ਸੋ ਇਹ ਪੰਜਾਬੀਆਂ ਦੀ ਗੈਰਤ ਤੇ ਹਮਲਾ ਹੈ, ਪੰਜਾਬੀਆਂ ਦੀ ਸੈਲਫ ਰਿਸਪੈਕਟ ਤੇ ਅਟੈਕ ਹੈ। ਔਰ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਆਪਾਂ ਸਾਰਿਆਂ ਨੇ ਇਹਨਾਂ ਦੇ 4 ਸਾਲ ਦੇਖ ਲਏ, ਆਪਾਂ ਬਦਲਾਵ ਕਰਕੇ ਵੋਟਾਂ ਪਾਈਆਂ ਸੀਗੀਆਂ। ਅੱਜ ਆਪਣੇ ਪਰਿਵਾਰਾਂ ਦੇ ਨਾ ਬੱਚੇ ਮਹਿਫੂਜ਼ ਨੇ, ਨਾ ਬਜ਼ੁਰਗ ਮਹਿਫੂਜ਼ ਨੇ, ਨਾ ਸਾਡੇ ਪਰਿਵਾਰਾਂ ਦੀਆਂ ਮਹਿਲਾਵਾਂ ਮਹਿਫੂਜ਼ ਨੇ।
ਹਾਲੇ ਵੀ ਲੋਕ ਕਿਤੇ ਨਾ ਕਿਤੇ ਜਾ ਕੇ ਹਟ ਨਹੀਂ ਰਹੇ ਹੈ। ਜਿਵੇਂ ਹੁਣ ਤਰਨ ਤਾਰਨ ਦੇ ਵਿੱਚ ਇਲੈਕਸ਼ਨ ਦਾ ਬੜਾ ਮੋੜ ਉੱਥੇ ਇਸ ਟਾਈਮ ਚੱਲਦਾ ਪਿਆ ਹੈਗਾ, ਉਹਦੇ ਬਾਰੇ?
ਦੇਖੋ, ਤਰਨ ਤਾਰਨ ਕਿਉਂਕਿ ਸਰਕਾਰਾਂ ਦੀ ਬਾਈ ਇਲੈਕਸ਼ਨ ਹੁੰਦੀ ਹੈ, ਉਹਦੇ ਵਿੱਚ ਸਰਕਾਰਾਂ ਆਪਣਾ ਇਨਫਲੂਐਂਸ ਯੂਜ਼ ਕਰਦੀਆਂ, ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਹੁੰਦਾ ਹੈ, ਆਫੀਸਰਸ ਆਪਣੀ ਪਾਵਰ ਦਿਖਾਉਂਦੇ ਆ, ਲੋਕਾਂ ਨੂੰ ਡਰਾਇਆ ਜਾਂਦਾ ਤੇ ਲੋਕ ਇਹ ਸੋਚ ਕੇ ਵੋਟ ਪਾ ਦਿੰਦੇ ਆ ਵੀ ਚਲੋ 8 ਮਹੀਨੇ ਰਹਿ ਗਏ ਜੀ, ਕੋਈ ਫਰਕ ਨਹੀਂ ਪੈਂਦਾ, ਸਰਕਾਰ ਨੇ ਪਾ ਦਿੱਤੀ। ਲੇਕਿਨ ਜਦੋਂ ਇਹ ਸਮਾਂ ਆਉਣਾ, ਜਦੋਂ ਇਲੈਕਸ਼ਨ ਕੋਡ ਲੱਗਣਾ, ਤੁਸੀਂ ਦੇਖਣਾ ਕਿਵੇਂ ਭੀੜ ਜਿਹੜੀ ਹੈ ਇਹਨਾਂ ਦੇ ਖਿਲਾਫ ਖੜੀ ਹੁੰਦੀ ਹੈ। ਔਰ ਤੁਸੀਂ 3-4 ਮਹੀਨੇ ਰੁਕ ਜਾਓ, ਜੁਆਇਨਿੰਗਾਂ ਦੇਖਣਾ ਕਿਵੇਂ ਹੁੰਦੀ ਹੈ। ਇਹ ਜਮਾਂ ਹੀ ਖਾਲੀ ਰਹੇ ਨੇ, ਇਹਨਾਂ ਦੇ ਬੂਥ ਤੱਕ ਨਹੀਂ ਲੱਗਣੇ ਔਰ ਇਹ ਡਬਲ ਡਿਜਿਟ ਤੱਕ ਨਹੀਂ ਪਹੁੰਚਣ ਲੱਗੇ।
ਜੀ, ਇੱਕ ਮੈਂ ਲਾਸਟ ਆਪਣੇ ਸਵਾਲ ਪੁੱਛੂੰਗਾ ਸੰਜੇ ਭਾਜੀ, 2027 ਦੇ ਇਲੈਕਸ਼ਨ ਨੂੰ ਲੋਕਾਂ ਨੂੰ ਤੁਸੀਂ ਕੀ ਆਸ਼ਵਾਸਨ ਦੇਣਾ ਚਾਹੋਗੇ?
ਦੇਖੋ, 2017 ਤੋਂ 2022 ਦੇ ਵਿੱਚ ਅਗਰ ਡਿਵੈਲਪਮੈਂਟ ਦੀ ਗੱਲ ਕਰੀਏ, ਪੈਨਸ਼ਨ ਦੀ ਗੱਲ ਕਰੀਏ, 1500 ਰੁਪਇਆ, 51,000 ਰੁਪਇਆ ਸ਼ਗਨ ਸਕੀਮ ਉਸ ਤੋਂ ਬਾਅਦ ਲਾਅ ਐਂਡ ਆਰਡਰ ਦੀ ਹਾਲਤ ਇੱਕਦਮ ਕਲੀਨ ਸੀਗਾ, ਕਿਤੇ ਕੁਝ ਇਹੋ ਜਿਹਾ ਨਹੀਂ ਹੁੰਦਾ ਸੀਗਾ ਜੋ ਅੱਜ ਹਾਲਾਤ ਜਿੰਨੇ ਮਾੜੇ ਹੈ। ਸੋ ਮੇਰਾ ਇਹ ਮੰਨਣਾ ਹੈ ਕਿ ਲੋਕਾਂ ਨੇ ਇੱਕ ਵਾਰੀ ਇਹ ਬਦਲਾਵ ਦੇਖਣਾ ਸੀ, ਦੇਖ ਲਿਆ।
ਦੇਖ ਲਿਆ।
ਜੇ ਆਪਾਂ ਦੁਬਾਰਾ ਇਹ ਬਦਲਾਵ ਲੈ ਕੇ ਆਵਾਂਗੇ ਤੇ ਸਭ ਤੋਂ ਵੱਡਾ ਨੁਕਸਾਨ ਜਿਹੜਾ ਪੰਜਾਬ ਦੀ ਆਉਣ ਵਾਲੀ ਜਨਰੇਸ਼ਨ ਹੋਏਗਾ। ਉਹ ਨੁਕਸਾਨ ਕੀ ਹੋਏਗਾ? ਜਿਹੜਾ ਕਰਜ਼ਾ ਪਹਿਲਾਂ ਸਾਡਾ ਜਿਹੜਾ ਬੱਚਾ ਪੰਜਾਬ ਦਾ ਜਨਮ ਲੈਂਦਾ ਸੀ, ਉਹਦੇ ਤੇ 10,000 ਰੁਪਇਆ ਸੀਗਾ ਔਨ ਐਨ ਐਵਰੇਜ, ਅੱਜ ਉਹ 20,000 ਹੋ ਗਿਆ। ਤੇ ਜੇ ਇਹ ਲੋਕ ਦੁਬਾਰਾ ਆ ਗਏ ਤੇ 5 ਸਾਲਾਂ 'ਚ ਅਸੀਂ ਇੰਨਾ ਕਰਜ਼ੇ ਦੀ ਦਲਦਲ 'ਚ ਫਸ ਜਾਂਗੇ ਕਿ ਸਾਡੇ ਕੋਲ ਤਨਖਾਹ ਦੇਣ ਜੋਗੇ ਪੈਸੇ ਨਹੀਂ ਹੋਣਗੇ, ਅਸੀਂ ਪੈਨਸ਼ਨ ਨਹੀਂ ਦੇ ਪਾਵਾਂਗੇ ਔਰ ਅਸੀਂ ਕਿਸੇ ਦੀ ਮੈਡੀਕਲ ਏਡ ਨਹੀਂ, ਹੈਲਪ ਨਹੀਂ ਕਰ ਪਾਵਾਂਗੇ। ਸੋ ਸਾਡਾ ਸਾਰਿਆਂ ਦਾ ਇੱਕ ਡਿਊਟੀ, ਇੱਕ ਫਰਜ਼ ਬਣਦਾ ਕਿ ਅਸੀਂ ਕੰਪੈਰੀਜ਼ਨ ਕਰੀਏ ਕਿ ਕਿਹੜੀ ਪਾਰਟੀ, ਕਿਹੜੇ ਲੋਕ ਸ਼ਹਿਰ ਦੀ ਬਿਹਤਰੀ ਵਾਸਤੇ ਕੰਮ ਕਰ ਰਹੇ ਆ ਜਾਂ ਕੰਮ ਕਰਨਗੇ, ਕਿਹੜੀ ਪਾਰਟੀ ਪੰਜਾਬ ਨੂੰ ਦੁਬਾਰਾ ਇਸ ਦਲਦਲ ਚੋਂ ਕੱਢ ਕੇ, ਕਰਜ਼ੇ ਦੀ ਦਲਦਲ ਚੋਂ, ਨਸ਼ੇ ਦੀ ਦਲਦਲ ਚੋਂ ਕੱਢ ਕੇ ਅੱਗੇ ਲੈ ਕੇ ਜਾ ਸਕਦੀ ਹੈ। ਔਰ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਇਹ ਇਹਨਾਂ ਦਾ ਬਦਲਾਵ ਦੇਖ ਚੁੱਕੇ ਹੋ, 2027 ਦੇ ਵਿੱਚ ਤੁਸੀਂ ਦੁਬਾਰਾ ਕਾਂਗਰਸ ਪਾਰਟੀ ਨੂੰ ਸਪੋਰਟ ਕਰੋਗੇ। ਔਰ ਕਾਂਗਰਸ ਇੱਕ ਐਸੀ ਪਾਰਟੀ ਹੈ ਜਿਹੜੀ ਸਾਰੇ ਧਰਮਾਂ ਨੂੰ, ਮਜ਼ਹਬ ਨੂੰ ਨਾਲ ਲੈ ਕੇ ਚੱਲ ਸਕਦੀ ਹੈ ਔਰ ਪੰਜਾਬ ਨੂੰ ਦੁਬਾਰਾ ਇਸ ਦਲਦਲ ਦੇ ਵਿੱਚੋਂ ਕੱਢ ਸਕਦੀ ਹੈ। Thank you.
ਸੋ ਇਹ ਸੀ ਆਪਣੇ ਨਾਲ ਸ਼ਹਿਰੀ ਪ੍ਰਧਾਨ ਸੰਜੇ ਤਲਵਾੜ ਜੀ। ਬੜਾ ਇਹਨਾਂ ਨੇ ਅੱਛਾ ਮੈਸੇਜ ਦਿੱਤਾ ਹੈ ਤੇ ਜਿਹੜੇ 2027 ਨੂੰ ਜਿਹੜੇ ਇਲੈਕਸ਼ਨ ਆਉਣ ਵਾਲੇ ਆ, ਤੇ ਮੈਂ ਤਾਂ ਇਹ ਲੋਕਾਂ ਨੂੰ ਅਪੀਲ ਕਰਨਾ ਚਾਹੂੰਗਾ ਕਿ ਜਿਹੜਾ ਵੀ ਸਹੀ ਬੰਦਾ, ਚੁਣਿੰਦਾ ਬੰਦਾ ਹੋਏਗਾ। ਤੁਸੀਂ ਦੇਖਿਆ ਹੋਣਾ ਸਾਰਿਆਂ ਨੇ ਕਿ ਅਸੀਂ 2022 ਤੋਂ ਲੈ ਕੇ 2025 ਆ ਗਈ ਹੋਈ ਹੈ ਤੇ ਹੁਣ ਜਿਹੜਾ 2027 ਦੇ ਜਿਹੜੇ ਇਲੈਕਸ਼ਨ ਆਣੇ ਆ, ਸਹੀ ਬੰਦਾ ਚੁਣਿਓ ਜਿਹੜਾ ਕੰਮ ਕਰਨ ਵਾਲਾ ਹੋਵੇ। ਤੁਸੀਂ ਇਹ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਜਿਹੜੇ ਕੰਮ ਕੀਤੇ ਨੇ, ਉਹ ਤੁਸੀਂ ਵੀ ਦੇਖ ਲਿੱਤਾ ਤੇ ਸਾਰਿਆਂ ਨੇ ਦੇਖ ਲਿੱਤਾ। ਤੇ ਇਹਦੇ ਵਿੱਚ ਹੁਣ ਸੰਜੇ ਭਾਜੀ ਨੇ ਵੀ ਇੱਕ ਇੰਨੀ ਗੱਲ ਕਹੀ ਹੈਗੀ ਆ, ਜਿਹੜੀਆਂ 2027 ਦੇ ਜਿਹੜੇ ਇਲੈਕਸ਼ਨ ਹੈਗੇ ਨੇ, ਇਹਦੇ ਵਿੱਚ ਸੋਚ ਸਮਝ ਕੇ ਆਪਣੇ ਆਪ ਨੂੰ ਹੈ ਦੇਖਿਓ ਕਿ ਮੈਂ ਕਿਹਨੂੰ ਵੋਟ ਪਾਣੀ ਹੈ, ਕਿਹਨੂੰ ਵੋਟ ਨਹੀਂ ਪਾਣੀ ਹੈਗੀ ਹੈ। ਤੇ ਸੰਜੇ ਭਾਜੀ ਦਾ ਇੱਥੇ ਜਿਹੜੇ ਲੋਕ ਹੋਰ ਆਏ ਹੈਗੇ ਸੀ, ਸੰਜੇ ਭਾਈ ਦਾ ਆਪਣਾ ਇਹਨਾਂ ਨੇ ਗਲ ਦੇ ਵਿੱਚ ਸਰੋਪੇ ਪਾਏ, ਇਹਨਾਂ ਨੂੰ ਮੂੰਹ ਮਿੱਠਾ ਕਰਾਇਆ ਤੇ ਦੋ ਤਿੰਨ ਛੋਟੇ ਛੋਟੇ ਬੱਚੇ ਆਏ ਸੀ, ਇਹਨਾਂ ਦਾ ਕੇਕ ਵੀ ਕਟਿੰਗ ਕੀਤਾ ਗਿਆ ਹੈਗਾ ਵਾ। ਔਰ ਬਹੁਤ ਵਧੀਆ ਲੱਗਦਾ ਜਦੋਂ ਇਸ ਤਰ੍ਹਾਂ ਦੀ ਅਪਡੇਟ ਅਸੀਂ ਆਪਣੇ amazing TV ਚੈਨਲ ਤੇ ਦਿਖਾਉਂਦੇ ਹਾਂ ਔਰ ਕਮੈਂਟਾਂ ਦੇ ਵਿੱਚ ਕਰਦੇ ਜਾਇਓ, ਜੁੜੇ ਰਹੋ ਤੁਸੀਂ amazing TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।